ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਦਾਤਾ ਜੀ ਦਾ ਦਰਬਾਰ ਇੱਕ ਅਜਿਹਾ ਦਰਬਾਰ ਹੈ ਜਿੱਥੋਂ ਬਹੁਤ ਸਾਰੇ ਲੋਕਾਂ ਦੀਆਂ ਝੋਲੀਆਂ ਭਰਦੀਆਂ ਨੇ। ਲੋਕ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੇ ਨੇ। ਬਾਬਾ ਮੁਰਾਦ ਸ਼ਾਹ ਸਰਕਾਰ ਜੀ ਉਹਨਾਂ ਦੀਆਂ ਝੋਲੀਆਂ ਮੁਰਾਦਾਂ ਨਾਲ ਭਰਦੇ ਨੇ। ਪਰ ਬਹੁਤ ਸਾਰੇ ਲੋਕ ਇੱਦਾਂ ਦੇ ਵੀ ਨੇ ਜਿਨ੍ਹਾਂ ਦੀ ਮੁਰਾਦ ਪੂਰੀ ਨਹੀਂ ਹੁੰਦੀ। ਉਹ ਲੋਕ ਨਕੋਦਰ ਦਰਬਾਰ ਜਾਂਦੇ ਸਮੇਂ ਇੱਕ ਖਾਸ ਗਲਤੀ ਕਰਦੇ ਨੇ, ਜਿਸ ਕਾਰਨ ਉਹਨਾਂ ਦੀ ਮੁਰਾਦ ਪੂਰੀ ਨਹੀਂ ਹੁੰਦੀ, ਉਹਨਾਂ ਦੀਆਂ ਝੋਲੀਆਂ ਖਾਲੀਆਂ ਰਹਿ ਜਾਂਦੀਆਂ ਨੇ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇਹ ਗਲਤੀ ਬਾਰੇ ਉਹਨਾਂ ਨੂੰ ਪਤਾ ਵੀ ਹੈ, ਪਰ ਅਣਜਾਣੇ ਵਿੱਚ ਵੀ ਇਹ ਗਲਤੀ ਕਰਦੇ ਨੇ। ਇਸੇ ਕਰਕੇ ਬਾਬਾ ਮੁਰਾਦ ਸ਼ਾਹ ਜੀ ਉਹਨਾਂ ਦੀਆਂ ਝੋਲੀਆਂ ਨਹੀਂ ਭਰਦੇ, ਸਾਰੀਆਂ ਮੁਰਾਦਾਂ ਤੋਂ ਵਾਂਝੇ ਰਹਿ ਜਾਂਦੇ ਨੇ। ਅੱਜ ਦੀ ਆਪਾਂ ਨੂੰ ਇਸ ਵੀਡੀਓ ਵਿੱਚ ਉਸ ਗਲਤੀ ਬਾਰੇ ਗੱਲ ਕਰਾਂਗੇ ਜਿਸ ਕਰਕੇ ਬਹੁਤ ਸਾਰੇ ਲੋਕਾਂ ਦੀ ਮੁਰਾਦ ਪੂਰੀ ਨਹੀਂ ਹੁੰਦੀ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਬਹੁਤ ਸਾਰੇ ਲੋਕ ਪੀਰਾਂ ਫਕੀਰਾਂ ਦੇ ਦਰਬਾਰ ਤੇ ਜਾਂਦੇ ਸਮੇਂ ਇਹ ਖਾਸ ਗਲਤੀ ਕਰਦੇ ਨੇ, ਜਿਸ ਕਾਰਨ ਉਹਨਾਂ ਦਾ ਕੋਈ ਵੀ ਕੰਮ ਨਹੀਂ ਬਣਦਾ ਤੇ ਉਹਨਾਂ ਦੀ ਮੁਰਾਦ ਪੂਰੀ ਨਹੀਂ ਹੁੰਦੀ। ਇਸ ਗਲਤੀ ਨੂੰ ਮੈਂ ਇੱਕ ਸਟੋਰੀ ਰਾਹੀਂ ਸਮਝਾਉਣਾ, ਤਾਂ ਜੋ ਤੁਸੀਂ ਆਪਣੀ ਜ਼ਿੰਦਗੀ ਵਿੱਚ ਭੁੱਲ ਕੇ ਵੀ ਇਹ ਗਲਤੀ ਨਾ ਕਰੋ, ਤਾਂ ਜੋ ਸਾਈਂ ਜੀ ਤੁਹਾਡੀ ਝੋਲੀ ਹਮੇਸ਼ਾ ਮੁਰਾਦਾਂ ਦੇ ਨਾਲ ਭਰਦੇ ਰਹਿਣ। ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ ਬਹੁਤ ਹੀ ਜ਼ਿਆਦਾ ਖੇਤੀ ਕਰਨ ਵਾਲੇ ਇਨਸਾਨ ਰਹਿੰਦੇ ਸੀ। ਉਸ ਪਿੰਡ ਵਿੱਚ ਜ਼ਿਆਦਾਤਰ ਇਨਸਾਨ ਖੇਤੀ ਕਰਕੇ ਹੀ ਆਪਣਾ ਅਤੇ ਆਪਣੇ ਪਰਿਵਾਰ ਦਾ ਪੇਟ ਪਾਲਦੇ ਸੀ। ਇੱਕ ਵਾਰੀ ਗਰਮੀ ਦਾ ਮੌਸਮ ਸੀ, ਗਰਮੀ ਬਹੁਤ ਪੈ ਰਹੀ ਸੀ। ਉਹਨਾਂ ਨੇ ਆਪਣੀ ਫਸਲ ਬੀਜ ਦਿੱਤੀ। ਉਹਨਾਂ ਨੂੰ ਐਵੇਂ ਸੀ ਕਿ ਇਸ ਵਾਰ ਮੀਂਹ ਕਾਫੀ ਪਵੇਗਾ ਤੇ ਫਸਲ ਵਧੀਆ ਹੋ ਜਾਵੇਗੀ। ਉਹਨਾਂ ਲੋਕਾਂ ਨੇ ਆਪਣੀ ਫਸਲ ਬੀਜ ਤਾਂ ਦਿੱਤੀ, ਪਰ ਇਸ ਵਾਰ ਮੀਂਹ ਨਹੀਂ ਪੈ ਰਿਹਾ ਸੀ। ਉਹ ਬਹੁਤ ਪਰੇਸ਼ਾਨ ਸੀ। ਗਰਮੀ ਦਾ ਮੌਸਮ ਸੀ, ਮੀਂਹ ਦੀ ਸਖਤ ਜ਼ਰੂਰਤ ਸੀ। ਬਹੁਤ ਸਾਰੇ ਲੋਕ ਪਾਣੀ ਪੀਣ ਨੂੰ ਵੀ ਤਰਸ ਰਹੇ ਸੀ, ਕਿਉਂਕਿ ਉਹਨਾਂ ਦਿਨਾਂ ਵਿੱਚ ਜ਼ਿਆਦਾਤਰ ਲੋਕ ਮੀਂਹ ਦਾ ਪਾਣੀ ਹੀ ਪੀਂਦੇ ਸੀ। ਬਾਰਿਸ਼ ਬਿਲਕੁਲ ਨਹੀਂ ਹੋ ਰਹੀ ਸੀ। ਕਿਸੇ ਤਰ੍ਹਾਂ ਸਮਾਂ ਬੀਤ ਜਾਂਦਾ ਹੈ, ਕਾਫੀ ਸਮਾਂ ਬੀਤਦਾ ਹੈ, ਪਰ ਬਾਰਿਸ਼ ਨਹੀਂ ਹੁੰਦੀ। ਪਿੰਡ ਦੇ ਬਹੁਤ ਸਾਰੇ ਲੋਕ ਪਰੇਸ਼ਾਨ ਹੁੰਦੇ ਨੇ ਕਿ ਹੁਣ ਕੀ ਕੀਤਾ ਜਾਵੇ। ਜਿਵੇਂ ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ, ਬਾਰਿਸ਼ ਨਹੀਂ ਹੁੰਦੀ ਤਾਂ ਯੱਗ ਕੀਤੇ ਜਾਂਦੇ ਨੇ। ਤਾਂ ਉਹਨਾਂ ਨੇ ਸੋਚਿਆ ਕਿ ਹੁਣ ਯੱਗ ਕੀਤਾ ਜਾਵੇ ਤਾਂ ਜੋ ਬਾਰਿਸ਼ ਆਵੇ। ਯੱਗ ਦੀ ਤਿਆਰੀ ਹੋਣੀ ਸ਼ੁਰੂ ਹੋ ਜਾਂਦੀ ਹੈ, ਮੰਡਪ ਲੱਗਦੇ ਨੇ, ਯੱਗ ਦੀ ਤਿਆਰੀ ਚੱਲ ਰਹੀ ਸੀ। ਜਿੱਥੇ ਤਿਆਰੀ ਯੱਗ ਦੀ ਚੱਲ ਰਹੀ ਸੀ, ਉੱਥੋਂ ਇੱਕ ਇਨਸਾਨ ਆਪਣੀ ਬੇਟੀ ਨਾਲ ਲੰਘਦਾ ਹੈ।
ਉਸਦੀ ਬੇਟੀ ਛੋਟੀ ਸੀ, ਲਗਭਗ 8 ਕੁ ਸਾਲਾਂ ਦੀ। ਉਸਦੀ ਬੇਟੀ ਆਖਦੀ ਹੈ, "ਪਾਪਾ, ਇਹ ਕੀ ਹੋ ਰਿਹਾ ਹੈ?" ਉਸਦਾ ਪਿਓ ਆਖਦਾ ਹੈ, "ਇਹ ਯੱਗ ਦੀ ਤਿਆਰੀ ਹੋ ਰਹੀ ਹੈ।" ਤਾਂ ਉਹ ਪੁੱਛਦੀ ਹੈ, "ਇਹ ਯੱਗ ਕੀ ਹੁੰਦਾ ਹੈ?" ਤਾਂ ਉਹ ਦੱਸਦਾ ਹੈ ਕਿ ਬੇਟੀ, ਅੱਜ ਕੱਲ੍ਹ ਮੀਂਹ ਨਹੀਂ ਆ ਰਹੇ, ਮੀਂਹ ਨੂੰ ਪਵਾਉਣ ਲਈ ਆਪਾਂ ਨੂੰ ਯੱਗ ਦੀ ਤਿਆਰੀ ਕਰ ਰਹੇ ਹਾਂ, ਇੱਥੇ ਯੱਗ ਹੋਵੇਗਾ। ਬੇਟੀ ਆਖਦੀ ਹੈ, "ਮੈਂ ਵੀ ਯੱਗ ਵੇਖਾਂਗੀ।" ਉਸਦਾ ਪਿਤਾ ਆਖਦਾ, "ਹਾਂ ਹਾਂ, ਕਿਉਂ ਨਹੀਂ, ਆਪਾਂ ਕੱਲ੍ਹ ਨੂੰ ਆਵਾਂਗੇ, ਤੁਸੀਂ ਦੇਖਿਓ ਕੱਲ੍ਹ ਯੱਗ ਹੈ, ਯੱਗ ਬਹੁਤ ਹੀ ਖੂਬਸੂਰਤ ਚੀਜ਼ ਹੈ।" ਅਗਲੇ ਦਿਨ ਉਹ ਪਿਓ ਬੇਟੀ ਯੱਗ ਦੇ ਵਿੱਚ ਚਲੇ ਜਾਂਦੇ ਨੇ। ਯੱਗ ਦੇ ਵਿੱਚ ਜਾਣ ਲਈ ਘਰੋਂ ਤੁਰਦੇ ਨੇ। ਉਸਦਾ ਪਿਤਾ ਆਪਣੀ ਬੇਟੀ ਨੂੰ ਆਵਾਜ਼ ਮਾਰਦਾ ਹੈ ਤੇ ਕਹਿੰਦਾ, "ਚਲੋ, ਨਹੀਂ ਤਾਂ ਯੱਗ ਤੇ ਜਾਣ ਲਈ ਆਪਾਂ ਲੇਟ ਹੋ ਜਾਵਾਂਗੇ।" ਉਸਦੀ ਲੜਕੀ ਭੱਜ ਕੇ ਆਉਂਦੀ ਹੈ ਕਿ ਚਲੋ ਚਲੀਏ, ਪਰ ਅਚਾਨਕ ਲੜਕੀ ਰੁਕ ਜਾਂਦੀ ਹੈ ਤੇ ਆਖਦੀ ਹੈ, "ਰੁਕੋ, ਮੈਂ ਅੰਦਰੋਂ ਛੱਤਰੀ ਲੈ ਆਵਾਂ।" ਉਸਦਾ ਪਿਤਾ ਆਖਦਾ, "ਛੱਤਰੀ ਕੀ ਕਰਨੀ ਹੈ?" ਤਾਂ ਉਸਦੀ ਬੇਟੀ ਆਖਦੀ ਹੈ, "ਯੱਗ ਤੋਂ ਬਾਅਦ ਮੀਂਹ ਆਵੇਗਾ ਤੇ ਆਪਾਂ ਭਿੱਜ ਜਾਵਾਂਗੇ।" ਇਹ ਗੱਲ ਸੁਣ ਕੇ ਉਸਦਾ ਪਿਓ ਹੈਰਾਨ ਹੋ ਜਾਂਦਾ ਹੈ ਕਿ ਮੇਰੀ ਲੜਕੀ ਨੂੰ ਇੰਨਾ ਵਿਸ਼ਵਾਸ ਹੈ ਕਿ ਯੱਗ ਦੇ ਨਾਲ ਮੀਂਹ ਆਵੇਗਾ, ਆਵੇਗਾ ਹੀ ਆਵੇਗਾ। ਅਸੀਂ ਤਾਂ ਸਿਰਫ ਉੱਪਰੋਂ ਉੱਪਰੋਂ ਯੱਗ ਕਰ ਰਹੇ ਸੀ, ਪਰ ਮੇਰੀ ਲੜਕੀ ਦਾ ਵਿਸ਼ਵਾਸ ਹੈ ਕਿ ਯੱਗ ਤੋਂ ਬਾਅਦ ਮੀਂਹ ਆਵੇਗਾ ਹੀ ਆਵੇਗਾ। ਉਹ ਦੋਨੋਂ ਛੱਤਰੀ ਲੈ ਕੇ ਯੱਗ ਤੇ ਚਲੇ ਜਾਂਦੇ ਨੇ ਤੇ ਯੱਗ ਤੋਂ ਬਾਅਦ ਮੀਂਹ ਬਹੁਤ ਆਉਂਦਾ ਹੈ। ਉਸ ਲੜਕੀ ਦਾ ਵਿਸ਼ਵਾਸ ਪੱਕਾ ਸੀ, ਇਸੇ ਕਰਕੇ ਉਹ ਲੜਕੀ ਛੱਤਰੀ ਲੈ ਕੇ ਗਈ ਸੀ ਤੇ ਮੀਂਹ ਆਇਆ ਸੀ। ਇਸੇ ਤਰ੍ਹਾਂ ਹੀ ਆਪਣੇ ਨਾਲ ਹੁੰਦਾ ਹੈ, ਜਦੋਂ ਵੀ ਆਪਾਂ ਪੀਰਾਂ ਫਕੀਰਾਂ ਦੇ ਦਰਬਾਰ ਜਾਂਦੇ ਹਾਂ, ਉਦੋਂ ਆਪਣਾ ਵਿਸ਼ਵਾਸ ਪੱਕਾ ਨਹੀਂ ਹੁੰਦਾ। ਇਸੇ ਕਰਕੇ ਆਪਾਂ ਜੋ ਵੀ ਮੰਗਦੇ ਹਾਂ, ਆਪਾਂ ਨੂੰ ਨਹੀਂ ਮਿਲਦਾ। ਜੇਕਰ ਆਪਣਾ ਵਿਸ਼ਵਾਸ ਪੱਕਾ ਹੈ, ਮਨ ਸੱਚਾ ਹੈ, ਤਾਂ ਜੋ ਵੀ ਆਪਾਂ ਪੀਰਾਂ ਫਕੀਰਾਂ ਤੋਂ ਮੰਗਦੇ ਹਾਂ, ਆਪਾਂ ਨੂੰ ਜ਼ਰੂਰ ਮਿਲੇਗਾ। ਇਹ ਛੋਟੀ ਜਿਹੀ ਕਹਾਣੀ ਤੋਂ ਆਪਾਂ ਨੂੰ ਕਿੰਨੀ ਵੱਡੀ ਗੱਲ ਸਿੱਖਣ ਨੂੰ ਮਿਲੀ ਹੈ। ਇਸ ਕਰਕੇ ਜਦੋਂ ਵੀ ਆਪਾਂ ਪੀਰਾਂ ਫਕੀਰਾਂ ਦੇ ਦਰਬਾਰ ਤੇ ਜਾਣਾ ਹੈ, ਆਪਣਾ ਦਿਲ, ਆਪਣਾ ਮਨ ਤੇ ਆਪਣਾ ਵਿਸ਼ਵਾਸ ਸੱਚਾ ਲੈ ਕੇ ਜਾਓ। ਤੁਹਾਡੀ ਝੋਲੀ ਮੁਰਾਦਾਂ ਨਾਲ ਜ਼ਰੂਰ ਭਰੇਗੀ। ਇਸੇ ਕਰਕੇ ਲਾਡੀ ਸਾਈਂ ਜੀ ਨੇ ਦਰਬਾਰ ਤੇ ਲਿਖ ਕੇ ਲਾਇਆ ਹੋਇਆ ਹੈ, ਝੋਲੀ ਭਰ ਦੂੰ ਮੁਰਾਦਾਂ ਨਾਲ ਤੇਰੀ, ਤੂੰ ਸੱਚੇ ਦਿਲੋਂ ਦੇਖ ਮੰਗ ਕੇ। ਜੋ ਵੀ ਦਾਤਾ ਜੀ ਦੇ ਦਰਬਾਰ ਤੇ ਜਾਂਦਾ ਹੈ, ਸੱਚੇ ਦਿਲੋਂ ਜਾ ਕੇ ਦੁਆ ਕਰਦਾ ਹੈ, ਉਸ ਦੀ ਝੋਲੀ ਬਾਬਾ ਮੁਰਾਦ ਸ਼ਾਹ ਜੀ ਦੁਆਵਾਂ ਨਾਲ ਜ਼ਰੂਰ ਭਰਦੇ ਨੇ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ। ਜੈ ਸਾਈਆਂ ਦੀ।